ਇਟਲੀ ਪੁਲਿਸ ਨੇ ਡਕੈਤੀ, ਜਬਰੀ ਵਸੂਲੀ, ਜਬਰੀ ਵਸੂਲੀ ਦੇ ਉਦੇਸ਼ ਨਾਲ ਅਗਵਾ ਕਰਨ ਤੇ ਫਿਰੌਤੀ ਮੰਗਣ ਲਈ ਪਾਕਿਸਤਾਨੀ ਗਿਰੋਹ ਦੇ ਨੌਂ ਮੈਂਬਰ ਕੀਤੇ ਕਾਬੂ, ਪਿਛਲੇ ਸਮੇਂ ਵਿੱਚ ਦੋ ਭਾਰਤੀ ਬਣਾਏ ਗਏ ਸਨ ਬੰਧਕ। ਕਈ ਵਾਰ ਲਾਲਚ ਬੰਦੇ ਨੂੰ ਅਜਿਹੇ ਮੱਕੜੀ ਜਾਲ ਵਿੱਚ ਫਸਾ ਲੈਂਦਾ ਹੈ, ਜਿਸ ਦਾ ਪਤਾ ਫਿਰ ਸਲਾਖਾਂ ਵਿੱਚ ਜਾਣ ਤੋਂ ਬਾਅਦ ਹੀ ਲੱਗਦਾ ਹੈ। ਅਜਿਹਾ ਹੀ ਇਟਲੀ ਵਿੱਚ ਰੈਣ ਬਸੇਰਾ ਕਰਦੇ ਪਾਕਿਸਤਾਨੀ ਗਿਰੋਹ ਦੇ ਉਹਨਾਂ ਨੌਂ ਮੈਂਬਰਾਂ ਨਾਲ ਹੋਇਆ, ਜਿਹੜੇ ਕਿ ਮਜਬੂਰ ਤੇ ਬੇਵੱਸ ਲੋਕਾਂ ਨੂੰ ਇਟਲੀ ਪਹੁੰਚਾਉਣ ਦੇ ਇਰਾਦੇ ਨਾਲ ਰੱਜ ਕੇ ਲੁੱਟਦੇ ਤੇ ਕੁੱਟਦੇ ਸਨ। ਪਰ ਇਸ ਗਿਰੋਹ ਨੂੰ ਨਹੀਂ ਪਤਾ ਸੀ ਕਿ ਇਟਲੀ ਦੀ ਪੁਲਿਸ ਉਹਨਾਂ ਦਾ ਇੱਕ ਦਿਨ ਸੋਧਾ ਲਗਾ ਦੇਵੇਗੀ। ਮਿਲੀ ਜਾਣਕਾਰੀ ਅਨੁਸਾਰ ਤਰੀਏਸਤੇ ਸਟੇਟ ਪੁਲਿਸ, ਪੁਲਿਸ ਹੈੱਡਕੁਆਰਟਰ ਦਾ ਮੋਬਾਈਲ ਸਕੁਐਡ ਅਤੇ ਸੈਂਟਰਲ ਆਪਰੇਸ਼ਨ ਸਰਵਿਸ ਨੇ ਸਲੋਵੇਨੀਆ, ਕ੍ਰੋਏਸ਼ੀਆ ਅਤੇ ਬੋਸਨੀਆ ਤੇ ਹਰਜ਼ੇਗੋਵੀਨਾ ਦੇ ਪੁਲਿਸ ਬਲਾਂ ਦੇ ਸਹਿਯੋਗ ਨਾਲ ਅਨਿਯਮਿਤ ਇਮੀਗ੍ਰੇਸ਼ਨ ਤਹਿਤ ਕੰਮ ਕਰਨ ਵਾਲੇ ਇੱਕ ਸੰਗਠਨ ਦਾ ਪਰਦਾਫਾਸ਼ ਕੀਤਾ ਹੈ। ਇਹ ਕਾਰਵਾਈ ਦੁਆਰਾ ਪਾਕਿਸਤਾਨੀ ਮੂਲ ਦੇ ਨੌਂ ਲੋਕਾਂ ਖਿਲਾਫ਼ ਸੰਗੀਨ ਜੁਰਮ ਤਹਿਤ ਕੇਸ ਦਰਜ ਕੀਤੇ ਗਏ ਹਨ, ਜਿਨ੍ਹਾਂ ਨੂੰ ਡਕੈਤੀ, ਜਬਰੀ ਵਸੂਲੀ, ਜਬਰੀ ਵਸੂਲੀ ਦੇ ਉਦੇਸ਼ ਨਾਲ ਅਗਵਾ ਅਤੇ ਗੰਭੀਰ ਹਮਲੇ ਵਰਗੇ ਹੋਰ ਅਪਰਾਧਾਂ ਲਈ ਦੋਸ਼ੀ ਪਾਇਆ ਗਿਆ ਹੈ। ਫਰਵਰੀ ਵੀਹ ਸੌ ਚੌਵੀ ਵਿੱਚ ਦੋ ਭਾਰਤੀ ਮੂਲ ਦੇ ਇੱਕ ਅਨਿਯਮਿਤ ਪ੍ਰਵਾਸੀਆਂ ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਬਹੁਤ ਹੀ ਬਰੀਕੀ ਨਾਲ ਸ਼ੁਰੂ ਹੋਈ ਸੀ। ਇਹ ਗਿਰੋਹ ਜੰਗਲੀ ਰਸਤਿਆਂ ਰਾਹੀਂ ਤਸਕਰਾਂ ਦੀ ਅਗਵਾਈ ਵਿੱਚ ਬੋਸਨੀਆ, ਕ੍ਰੋਏਸ਼ੀਆ, ਸਲੋਵੇਨੀਆ ਅਤੇ ਇਟਲੀ ਦੀਆਂ ਹੱਦਾਂ ਨੂੰ ਗੁਪਤ ਰੂਪ ਵਿੱਚ ਪਾਰ ਕਰਦਾ ਸੀ। ਇਸ ਪਾਕਿਸਤਾਨੀ ਗਿਰੋਹ ਦਾ ਭਾਂਡਾ ਉਸ ਸਮੇਂ ਫੁੱਟ ਗਿਆ, ਜਦੋਂ ਇਹਨਾਂ ਗੈਰ ਕਾਨੂੰਨੀ ਇਟਲੀ ਪਹੁੰਚੇ ਦੋ ਭਾਰਤੀਆਂ ਨੂੰ ਘਰ ਵਿੱਚ ਬੰਦੀ ਬਣਾ ਕੇ ਰੱਖਿਆ। ਇਸ ਸੰਦਰਭ ਵਿੱਚ ਉਹਨਾਂ ਦੋ ਭਾਰਤੀ ਨਾਗਰਿਕਾਂ ਨੂੰ ਸਰੀਰਕ ਅਤੇ ਮਾਨਸਿਕ ਹਿੰਸਾ ਦਾ ਸ਼ਿਕਾਰ ਬਣਾਇਆ ਸੀ। ਪਾਕਿਸਤਾਨੀ ਗਿਰੋਹ ਨੇ ਬੰਦੀ ਭਾਰਤੀਆਂ ਨੂੰ ਤਸੀਹੇ ਦਿੰਦਿਆਂ ਇੱਕ ਵਿਸ਼ੇਸ਼ ਵੀਡੀਓ ਬਣਾ ਭਾਰਤ ਪੀੜਤ ਬੰਦੀ ਪਰਿਵਾਰ ਭਾਰਤੀਆਂ ਦੇ ਘਰ ਰਿਸ਼ਤੇਦਾਰਾਂ ਨੂੰ ਭੇਜੀ ਤੇ ਦੋ ਹਜ਼ਾਰ ਯੂਰੋ ਦੀ ਰਕਮ ਦੀ ਮੰਗ ਕੀਤੀ। ਬਾਅਦ ਵਿੱਚ ਇਹ ਪੁਸ਼ਟੀ ਹੋਈ ਕਿ ਪੈਸੇ ਦੀ ਅਦਾਇਗੀ ਅਸਲ ਵਿੱਚ ਮਨੀ ਟ੍ਰਾਂਸਫਰ ਸਰਕਟ ਰਾਹੀਂ ਹੋਈ, ਜਿਸ ਕਈ ਰਾਜਾਂ ਵਿੱਚੋਂ ਪਾਕਿਸਤਾਨ, ਫਰਾਂਸ, ਇਟਲੀ ਵਿੱਚੋਂ ਪੈਸੇ ਦੇ ਕਈ ਟ੍ਰਾਂਸਫਰ ਵੱਖ-ਵੱਖ ਪ੍ਰਾਪਤਕਰਤਾਵਾਂ ਦੇ ਸੰਕੇਤ ਨਾਲ ਕੀਤੇ ਗਏ ਸਨ, ਤਾਂ ਜੋ ਕਿਸੇ ਵੀ ਸੰਭਾਵੀ ਪੁਲਿਸ ਜਾਂਚ ਨੂੰ ਗੁੰਮਰਾਹ ਕੀਤਾ ਜਾ ਸਕੇ। ਅਦਾ ਕੀਤੀ ਗਈ ਰਕਮ ਦਾ ਹਿੱਸੇਦਾਰ ਇੱਕ ਵਿਦੇਸ਼ੀ ਨਾਗਰਿਕ ਪਾਇਆ ਗਿਆ, ਜਿਸ ਕੋਲ ਇਟਲੀ ਦੇ ਪੇਪਰ ਸਨ ਤੇ ਉਹ ਤਰੀਏਸਤੇ ਦਾ ਬਾਸ਼ਿੰਦਾ ਸੀ। ਅਨਿਯਮਿਤ ਪ੍ਰਵਾਸੀਆਂ ਦੀ ਕਈ ਮਹੀਨਿਆਂ ਤੱਕ ਚੱਲੀ ਇਸ ਜਾਂਚ ਲਈ ਖੇਤਰ ਦੇ ਕਈ ਸੇਵਾਵਾਂ ਤੋਂ ਇਲਾਵਾ ਤਕਨੀਕੀ ਗਤੀਵਿਧੀਆਂ, ਟੈਲੀਫੋਨ, ਟੈਲੀਮੈਟਿਕ ਵਾਤਾਵਰਣ ਅਤੇ ਵੀਡੀਓ ਇੰਟਰਸੈਪਸ਼ਨ ਦੇ ਨਾਲ-ਨਾਲ ਸ਼ੱਕੀਆਂ ਦੁਆਰਾ ਵਰਤੇ ਗਏ ਸੋਸ਼ਲ ਪ੍ਰੋਫਾਈਲਾਂ ਦੀ ਨਿਰੰਤਰ ਨਿਗਰਾਨੀ ਰੱਖੀ ਗਈ। ਗਤੀਵਿਧੀਆਂ ਦੇ ਦੌਰਾਨ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੀ ਸਹਾਇਤਾ ਅਤੇ ਉਕਸਾਉਣ ਦੀਆਂ ਘਟਨਾਵਾਂ ਤੋਂ ਇਲਾਵਾ ਇਸ ਅਧਿਕਾਰ ਖੇਤਰ 'ਤੇ ਹੋਰ ਥਾਵਾਂ 'ਤੇ ਹਮੇਸ਼ਾ ਅਨਿਯਮਿਤ ਪ੍ਰਵਾਸੀਆਂ ਦੇ ਨੁਕਸਾਨ ਲਈ ਸਵਾਲ ਵਿੱਚ ਅਪਰਾਧੀ ਸੰਗਠਨ ਦੇ ਮੈਂਬਰਾਂ ਦੁਆਰਾ ਕੀਤੀਆਂ ਗਈਆਂ ਗੰਭੀਰ ਅਪਰਾਧਿਕ ਘਟਨਾਵਾਂ ਦੇ ਸਬੰਧ ਵਿੱਚ ਕਾਰਵਾਈਆਂ ਵਿੱਚ ਤੱਤ ਪ੍ਰਾਪਤ ਕੀਤੇ ਗਏ ਸਨ। ਦਰਅਸਲ ਇਹ ਸਾਹਮਣੇ ਆਇਆ ਹੈ ਕਿ ਸ਼ੱਕੀ ਲੋਕ ਇੱਕ ਗਰੋਹ ਵਜੋਂ ਕੰਮ ਕਰਦੇ ਹੋਏ ਗੁਆਂਢੀ ਦੇਸ਼ ਸਲੋਵੇਨੀਆ ਨਾਲ ਸੰਬੰਧਿਤ ਸਰਹੱਦੀ ਖੇਤਰ ਵਿੱਚ ਵੀ ਜਬਰੀ ਵਸੂਲੀ ਦੇ ਉਦੇਸ਼ਾਂ ਲਈ ਡਕੈਤੀਆਂ ਤੇ ਅਗਵਾ ਕਰਨ ਦੇ ਆਦੀ ਸਨ। ਮਹੀਨਿਆਂ ਤੋਂ ਚੱਲ ਰਹੀਆਂ ਜਾਂਚਾਂ ਨੇ ਪੁਲਿਸ ਬੋਸਨੀਆ ਦੇ ਸ਼ਰਨਾਰਥੀ ਕੈਂਪਾਂ ਤੋਂ ਵੱਖ-ਵੱਖ ਨਸਲਾਂ ਪਾਕਿਸਤਾਨੀ, ਨੇਪਾਲੀ, ਅਫਗਾਨੀ, ਭਾਰਤੀ ਦੇ ਪ੍ਰਵਾਸੀਆਂ ਦੀ ਕਈ ਗੈਰ ਕਾਨੂੰਨੀ ਗਤੀਵਿਧੀਆਂ ਦਾ ਖੁਲਾਸਾ ਕੀਤਾ ਹੈ। ਇਸ ਗੋਰਖ ਧੰਦੇ ਦੀ ਕੀਮਤ ਚਾਰ ਹਜ਼ਾਰ ਤੋਂ ਛੇ ਹਜ਼ਾਰ ਯੂਰੋ ਵਸੂਲੀ ਜਾਂਦੀ ਸੀ।
ਗੁੰਝਲਦਾਰ ਜਾਂਚਾਂ ਤੋਂ ਬਾਅਦ ਇਕੱਠੀ ਕੀਤੀ ਗਈ ਸਬੂਤ ਸੰਬੰਧੀ ਸਾਰਥਕਤਾ ਦੀ ਭਰਪੂਰ ਸਮੱਗਰੀ, ਜਿਸ ਨੂੰ ਰਾਜ ਪੁਲਿਸ ਦੀ ਕੇਂਦਰੀ ਸੰਚਾਲਨ ਸੇਵਾ ਅਤੇ ਤ੍ਰੀਏਸਤੇ ਫਲਾਇੰਗ ਸਕੁਐਡ ਦੇ ਕਰਮਚਾਰੀਆਂ ਦੁਆਰਾ ਸਾਂਝੇ ਤੌਰ 'ਤੇ ਤਿਆਰ ਕੀਤਾ ਗਿਆ। ਤਲਾਸ਼ੀ ਦੌਰਾਨ ਪੁਲਿਸ ਨੇ ਨਸ਼ੇ ਦੇ ਹੋਰ ਪਦਾਰਥਾਂ, ਕੋਕੀਨ ਵਰਗੇ ਨਸ਼ੀਲੇ ਪਦਾਰਥਾਂ ਦੇ ਕਬਜ਼ੇ ਵਿੱਚ ਲੈਂਦਿਆਂ ਇੱਕ ਘਰ ਵਿੱਚ ਤੀਹ ਸਾਲ ਦਾ ਇੱਕ ਪਾਕਿਸਤਾਨੀ ਨਾਗਰਿਕ ਵੀ ਕਾਬੂ ਕੀਤਾ ਹੈ। ਇਟਲੀ ਪੁਲਿਸ ਨੂੰ ਗੈਰ ਕਾਨੂੰਨੀ ਗੋਰਖ ਧੰਦੇ ਨੂੰ ਅੰਜਾਮ ਦੇਣ ਵਾਲੇ ਇਸ ਨੌ ਮੈਂਬਰੀ ਪਾਕਿਸਤਾਨੀ ਗਰੋਹ ਨੂੰ ਕਾਬੂ ਕਰਨ ਲਈ ਕਾਫੀ ਜਦੋਜਹਿਦ ਕਰਨੀ ਪਈ ਤੇ ਆਖਰ ਹੁਣ ਜਾ ਕੇ ਇਸ ਕੇਸ ਵਿੱਚ ਮੁੱਖ ਕਸੂਰਵਾਰ ਲੋਕ ਕਾਬੂ ਕੀਤੇ ਗਏ ਹਨ। ਇਹ ਲੋਕ ਜ਼ਿਆਦਾਤਰ ਭਾਰਤੀ ਲੋਕਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਉਂਦੇ ਸਨ, ਜਿਹੜੇ ਕਿ ਗੈਰ ਕਾਨੂੰਨੀ ਢੰਗ ਨਾਲ ਸਲੋਵੇਨੀਆ, ਕ੍ਰੋਏਸ਼ੀਆ ਤੇ ਬੋਸਨੀਆ ਆਦਿ ਦੇਸ਼ਾਂ ਵਿੱਚ ਜਹਾਜ਼ ਰਾਹੀਂ ਪਹੁੰਚਦੇ ਤੇ ਉਹਨਾਂ ਨੂੰ ਅੱਗੇ ਇਟਲੀ ਆਦਿ ਦੇਸ਼ਾਂ ਵਿੱਚ ਪਹੁੰਚਾਉਣ ਲਈ ਇਹ ਗਰੋਹ ਕੰਮ ਕਰਦਾ ਸੀ, ਜਿਸ ਖਿਲਾਫ ਜਬਰੀ ਵਸੂਲੀ ਕਰਨੀ, ਜਬਰੀ ਵਸੂਲੀ ਦੇ ਵਿੱਚ ਅਗਵਾ ਕਰਨ, ਧਮਕਾਉਣਾ ਆਦਿ ਕਈ ਦੋਸ਼ਾਂ ਹੇਠ ਕਾਰਵਾਈ ਕਰਦੇ ਸ਼ਿਕੰਜਾ ਕੱਸ ਦਿੱਤਾ ਗਿਆ ਹੈ। ਉਮੀਦ ਪ੍ਰਗਟਾਈ ਜਾ ਰਹੀ ਹੈ ਕਿ ਹੋਰ ਕਈ ਲੋਕ ਵੀ ਇਸ ਧੰਦੇ ਵਿੱਚ ਸ਼ਰੀਕ ਹਨ, ਜਿਨ੍ਹਾਂ ਦੀ ਜਾਂਚ ਹਾਲੇ ਵੀ ਚੱਲ ਰਹੀ ਹੈ।